ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਬਾਈ ਆਪਣੇ ਪੰਜਾਬ ਦੇ ਵਿੱਚ 10 ਸਾਲ ਤੋਂ ਪਿੱਛੇ ਜੋ ਕੁਝ ਹੋ ਰਿਹਾ ਵਾ, ਉਹ ਇਹੀ ਹੋ ਰਿਹਾ ਬਾਈ ਕਿ ਆਪਾਂ ਆਈਲੈਟਸ ਵਾਲੀ ਕੋਈ ਕੁੜੀ ਲੱਭਦੇ ਆ, ਉਹਦੇ ਉੱਤੇ ਪੈਸੇ ਲਾਉਂਦੇ ਆ, ਫਿਰ ਉਹਨੂੰ ਬਾਹਰ ਭੇਜਦੇ ਆ। ਆਪਣੇ ਮਨ 'ਚ, ਆਪਣੇ ਮਾਂ-ਬਾਪ ਦੇ ਮਨ 'ਚ ਇਹ ਹੁੰਦਾ ਵਾ ਕਿ ਸਾਡੇ ਮੁੰਡੇ ਨੂੰ ਵੀ ਇਹ ਲੈ ਜਾਊਗੀ। ਪਰ ਆਹ ਕੁੜੀ ਕੈਨੇਡਾ ਤੋਂ ਆ ਕੇ ਆਪਣੇ ਪਤਾ ਨਹੀਂ ਕੌਣ ਸੀ ਉਹ ਬੰਦਾ, ਕੌਣ ਨਹੀਂ, ਉਹਦੇ ਨਾਲ ਮਿਲ ਕੇ ਕੋਈ ਕੋਲਡ ਡਰਿੰਕ 'ਚ ਕੋਈ ਚਾਰ ਪੰਜ ਗੋਲੀਆਂ ਪਾ ਕੇ ਉਹ ਮੁੰਡੇ ਨੂੰ, ਇਕਲੌਤਾ ਮੁੰਡਾ ਹੁੰਦਾ, 25 ਕਿੱਲੇ ਨੇ ਮੁੰਡੇ ਕੋਲ, ਇਕਲੌਤਾ ਮੁੰਡਾ, ਉਹਨੂੰ ਖਤਮ ਕਰ ਦਿੰਦੀ ਆ ਬਈ। ਆਜੋ ਆਪਾਂ ਪੂਰੀ ਨਿਊਜ਼ ਸੁਣਦੇ ਆ ਉਹਦੇ ਮਾਂ-ਬਾਪ ਤੋਂ, ਜੋ ਮੁੰਡੇ ਦੇ ਮਾਂ-ਬਾਪ ਕੀ ਕੀ ਕਹਿ ਰਹੇ ਨੇ, ਆਜੋ।
ਇਹਨੇ ਡੈਡ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹਨੇ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਮੰਗ ਕਰਦੇ ਹਾਂ, ਉਹ ਫਾਂਸੀ ਦੀ ਸਜ਼ਾ ਹੋਵੇ।
ਦੋਵਾਂ ਨੇ ਰਲ ਕੇ ਮੇਰੇ ਪੁੱਤ ਨੂੰ ਕੁਛ ਖਵਾਤਾ, ਪਤਾ ਨਹੀਂ ਕਾਹਦੇ ਚ ਖਵਾਇਆ, ਕਾਹਦੇ, ਇੱਕ ਮੁੰਡਾ, ਪਤਾ ਨਹੀਂ
ਗੋਲੀਆਂ ਪਾਈਆਂ ਨਸ਼ੇ ਦੀਆਂ। ਉਹ ਮੰਨੀ ਹੈ ਜੀ, ਕਹਿੰਦੀ ਮੈਂ ਪੰਜ ਗੋਲੀਆਂ ਦਿੱਤੀਆਂ ਕੋਕ 'ਚ। ਜੋ ਮੈਂ ਗਵਾਹੀ ਡਟ ਕੇ ਦਿੰਨੀ, ਮੇਰਾ ਭਤੀਜਾ ਮਾਰਿਆ ਉਹਨੇ, ਖਸਮਾਂ ਨਾਲ ਰਲ ਕੇ ਮਾਰਿਆ। ਭਰਾ ਦਾ ਸਾਡਾ ਘਰ ਉੱਜੜ ਗਿਆ ਅੱਜ। ਸਾਡੇ ਸਾਨੂੰ ਕੋਈ ਦੀਂਹਦਾ ਨਹੀਂ, ਅਸੀਂ ਕੀ ਕਰਾਂਗੇ?
ਕਿੰਨਾ ਚਿਰ ਹੋਇਆ ਸੀ ਵਿਆਹ ਨੂੰ ਮਾਤਾ?
2 ਸਾਲ ਹੋ ਗਏ ਪੂਰੇ ਨੰਬਰ 'ਚ, ਹਾਂਜੀ।
12 ਜਣੇ ਤੇ ਫੋਨ ਕੀਤਾ ਕਿ ਫੁੱਫੜ ਜੀ ਸੱਟਾਂ ਮਾਰ ਗਏ ਗੁਰਵਿੰਦਰ ਦੇ ਤੇ ਨਾਲ ਸਾਨੂੰ ਲੁੱਟ ਕੇ ਲੈ ਗਏ। 7 ਮਿੰਟਾਂ 'ਚ ਅਸੀਂ ਘਰੇ ਆ ਗਏ ਹਾਂ।
ਉਹ ਕਹਿ ਰਹੀ ਸੀ ਕਿ ਜਦ ਇਹਦੇ ਚਾਚਾ ਚਾਚੀ ਘਰ ਆਏ, ਇਹਦੇ ਡੈਡੀ ਮੰਮੀ ਬਾਹਰ ਸੀਗੇ, ਤੇ ਜਦੋਂ ਚਾਚਾ ਚਾਚੀ ਘਰ ਆਏ, ਕੋਲ ਹੀ ਘਰ ਸੀਗਾ, ਉਹ ਕਹਿ ਰਹੀ ਸੀ ਕਿ ਸਾਨੂੰ ਲੁੱਟ ਕੇ ਲੈ ਗਏ। ਤੇ ਜਿਹੜਾ ਮੁੰਡਾ ਵਾ ਉਹਦਾ ਨਾਮ ਗੁਰਵਿੰਦਰ ਸੀ, ਉਹ ਨਿੱਕਰ 'ਚ ਹੀ ਸੀਗਾ ਤੇ ਤਨ ਤੇ ਕੋਈ ਹੋਰ ਕੱਪੜਾ ਨਹੀਂ ਸੀ, ਉਹ ਥੱਲੇ ਪਿਆ ਹੋਇਆ ਸੀਗਾ, ਕਿ ਸਾਨੂੰ ਲੁੱਟ ਕੇ ਲੈ ਗਏ, ਸਾਨੂੰ ਕੁੱਟਿਆ ਵੀ ਉਹਨਾਂ ਨੇ। ਤੇ ਇਹਦੇ ਚਾਚੀ ਨੇ ਉਦੋਂ ਸਵਾਲ ਕੀਤਾ ਸੀ, ਜਦ ਗਹਿਣੇ ਗੱਟੇ ਲੈ ਗਏ ਨੇ ਤੇ ਜਿਹੜੀ ਤੇਰੇ ਗਲ ਦੇ ਵਿੱਚ ਚੇਨ ਆ ਸੋਨੇ ਦੀ 2 ਤੋਲੇ ਦੀ, ਕਹਿੰਦਾ ਉਹ ਨਹੀਂ ਲੈ ਕੇ ਗਏ। ਫਿਰ ਉਸ ਕੁੜੀ ਨੂੰ ਜਿਹੜਾ ਸ਼ੱਕ ਬਣਿਆ ਵਾ, ਉਹ ਸ਼ੱਕ ਇਸ ਆਧਾਰ ਤੇ ਬਣ ਗਿਆ ਸੀ। ਤੇ ਉਹ ਕਹਿੰਦੀ ਕਿ ਮੈਨੂੰ ਕੁੰਡੀ ਲਾਤੀ ਸੀ। ਤੇ ਉਹ ਫਿਰ ਕਹਿੰਦੇ ਜਦੋਂ ਉਹ ਫਿਰ ਭੱਜੇ ਨੇ ਸਾਰਾ ਸਮਾਨ ਚੱਕ ਕੇ, ਕਿ ਫਿਰ ਤੇਰੀ ਕੁੰਡੀ ਉਹ ਖੋਲ੍ਹ ਕੇ ਗਏ ਨੇ ਕਿ ਤੂੰ ਬਾਹਰ ਆ ਜਾਵੇਂ, ਇੱਥੋਂ ਸ਼ੱਕ ਬਣ ਗਿਆ ਸੀਗਾ। ਉਹਦੇ ਬਾਅਦ ਪੁਲਿਸ ਨੇ ਥੋੜ੍ਹੀ ਜਿਹੀ ਸਖਤੀ ਕੀਤੀ ਤੇ ਉਹਨੇ ਆਪ ਹੀ ਸਾਰਾ ਕੁਝ ਦੱਸਤਾ ਸੀ ਕਿ ਮੈਂ ਹਾਂ ਮੁੰਡੇ ਨਾਲ ਮਿਲ ਕੇ ਕਿ ਕੋਲਡ ਡਰਿੰਕ ਦੇ ਵਿੱਚ ਪੰਜ ਗੋਲੀਆਂ ਪਾ ਕੇ ਤਾਂ ਆਹ ਸੀਨ ਬਣਾਇਆ ਇਹਨਾਂ ਨੇ। ਬਾਕੀ ਆਪਾਂ ਫਿਰ ਸੁਣਦੇ ਹਾਂ, ਆਜੋ।
ਤੇ ਕੁੱਤੀ ਵੀ ਨੀ ਸਾਨੂੰ ਭੌਂਕੀ, ਕੁੱਤੀ ਨੂੰ ਵੀ ਦਵਾਈ ਪਾਈ ਵੀ ਸੀ, ਕੁੱਤੀ ਆਏ ਫਿਰੇ। ਸਣੇ ਉਹਦਾ ਪਿਓ ਤੇ ਦਾਦਾ ਚੁੱਪ ਕਰੇ ਬੈਠੇ ਸੀ। ਉਹ ਫਰੀਦਕੋਟ ਤੋਂ ਆ ਗਿਆ ਸੀ ਨਵੇਂ ਕਿਲ੍ਹੋਂ, ਕਿਉਂ ਨਾ ਪਹਿਲਾਂ ਸਾਨੂੰ ਫੋਨ ਕੀਤਾ? ਅਸੀਂ ਤਾਂ ਪਿੱਟਦੇ ਆਂ ਦੋਵੇਂ, ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆਪ ਫੋਨ ਲਾਇਆ, ਆਪ ਲੱਗੀ ਇੰਨੀ ਗੱਲ ਕਿ ਗੁਰਵਿੰਦਰ ਡਿੱਗਿਆ ਪਿਆ ਤੇ ਫੁੱਫੜ ਜੀ ਛੇਤੀ ਆ ਜਾਂਦੇ ਵੀ ਸਾਨੂੰ ਲੁਟੇਰੇ ਪੈ ਗਏ। ਅਸੀਂ ਭਾਈ ਉਹਨੇ ਪਰ ਭੱਜ ਤੁਰੇ ਬਸ।
ਉਹ ਕਹਿੰਦੇ ਵੀ ਮੈਨੂੰ ਅੰਦਰ ਤਾੜਤਾ ਤੇ ਇਹਨੂੰ ਮਾਰ ਗਿਆ।
ਆਹ ਕੋਈ ਬਿਆਨ ਹੀ ਦਿੱਤੇ ਨਹੀਂ ਵੀ ਅੰਦਰ ਤਾੜਤਾ।
ਸਾਰਾ ਖਿਲਾਰ ਕੇ ਸਿਉਣਾ ਵੀ ਕਹਿੰਦੀ ਮੇਰੇ ਚੋਰ ਲੈ ਗਏ, ਸਿਉਣਾ ਵੀ ਸਾਡਾ ਲੈ ਗਏ।
ਤੇ ਮੈਂ ਕਿਹਾ ਤੇਰੇ ਗਲ ਵਾਲੀ ਚੈਨੀ ਕਿਉਂ ਨਾ ਲਾਹੀ?
ਚੈਨੀ ਪਾਈ ਵਾਲੀ ਚੈਨੀ ਪਾਈ ਬੈਠੀ ਆ ਤੇ ਉਹ ਨਾ ਤੇਰੀ ਲਾਹ ਕੇ ਲੈ ਕੇ ਗਏ।
ਗਲ 'ਚ ਚੈਨੀ
ਪਿੰਡ ਸਾਰੇ ਚ ਪੁੱਛ ਲਓ, ਸਾਡਾ ਪਿੰਡ ਚ ਮੰਨਿਆ ਪਰਮੰਨਿਆ ਘਰ, ਕੋਈ ਸ਼ਰਾਬ ਨਾ ਕੋਈ ਨਸ਼ਾ ਸਾਡਾ ਬੱਚਾ ਨਹੀਂ ਸੀ ਕਰਦਾ। ਪੈਲੀ ਥਾਂ ਪੈਲੀ ਸੀ, ਘਰ ਦੀ ਥਾਂ ਘਰ ਸੀ। ਗੱਡੀ ਮੁੰਡਾ ਤਾਂ ਜਾਂਦਾ ਸੀ ਮੋਟਰਸਾਈਕਲ ਤੇ ਸ਼ਹਿਰ, ਉਹ ਗੱਡੀ ਤੇ ਜਾਂਦੀ ਸੀ। ਬਹੁਤ ਦੁਖੀ ਜਾਨ ਸੀ, ਵੇਖ ਕੇ ਅਸੀਂ ਕੁਝ ਨਹੀਂ ਸੀ ਵੀ ਸਾਡਾ ਹੀਰਾ ਲੋਚ ਜਾਂਦਾ ਧੁੱਪੇ, ਉਹ ਗੱਡੀ 'ਚ ਰਹਿੰਦੀ ਹੈ।
ਤਿੰਨ ਬੰਦੇ ਆਏ ਆ ਮੰਨ ਲਓ ਆਪਣੇ ਘਰੇ, ਇੱਕ ਬੰਦਾ ਦੱਸਦੀ ਏ, ਪੁਲਿਸ ਕੋਲੇ ਮੰਨੀ ਉਹ ਵੀ ਤਿੰਨ ਬੰਦੇ ਆ ਪਹਿਲਾਂ।
ਥੱਕ ਗਏ। ਜਿਹੜਾ ਬੰਦਾ ਆ ਕੇ ਰਾਤ ਨੂੰ ਮਾਰ ਕੇ ਗਏ ਆ, ਬੱਲੂਆਣੇ ਪਿੰਡ ਤੋਂ ਉਹ ਮੁੰਡਾ ਜਿਹੜਾ ਹੈਗਾ, ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ। ਪਿਓ ਨੂੰ ਲਿਆਏ ਸੀਗੇ, ਉਹ ਵੀ ਪੰਚਾਇਤ ਆਉਂਦੀ ਜਾਂ ਲੈ ਜਾਂਦੇ, ਛੱਡ ਜਾਂਦੇ, ਦੁਬਾਰਾ ਲਿਆਉਂਦੇ।
ਨੇ 4 ਦਿਨ ਬੀਤਣ ਤੇ ਵੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ।
ਮਾਂ ਪਿਓ ਨਾਲ ਪੁਲਿਸ ਪੂਰੀ ਇਨਵੋਲਵ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਤੁਰੰਤ ਡੀਐਸਪੀ ਦੀ ਬਦਲੀ ਕਰਕੇ ਉੱਥੇ ਹੋਰ ਲਾਇਆ ਜਾਵੇ। ਉਹਨਾਂ ਦਾ ਰਿਸ਼ਤੇਦਾਰ ਆ ਉਹ।
ਜਿਹੜਾ ਫਰੀਦਕੋਟ ਡੀਐਸਪੀ ਹੈ, ਉਹਨਾਂ ਦਾ ਰਿਸ਼ਤੇਦਾਰ ਹੈ?
ਉਹਨਾਂ ਦਾ ਰਿਸ਼ਤੇਦਾਰ ਆ, ਉਹਨਾਂ ਦਾ ਰਿਸ਼ਤੇਦਾਰ ਆ। ਡੀਐਸਪੀ ਦਾ ਮਾਮੇ ਦਾ ਮੁੰਡਾ ਉਹਨਾਂ ਦੇ ਨਾਲ ਫਿਰਦਾ ਹੈ। ਉਹ ਸਾਰੀ ਕਾਰਵਾਈ ਕਰਾ ਰਿਹਾ ਹੈ। ਅਸੀਂ ਅੱਜ ਮੈਂ ਬੋਲੀ ਜਾਂਦਾ, ਮੈਨੂੰ ਹੁਣ ਫੋਨ ਥਾਣੇ ਚ ਆਉਣੇ ਸ਼ੁਰੂ ਹੋ ਗਏ ਆ, ਠੀਕ ਹੈ ਕਿ ਨਹੀਂ? ਸ਼ਾਮ ਤਾਈਂ ਮੈਨੂੰ ਧਮਕੀਆਂ ਵੀ ਆ ਸਕਦੀਆਂ। ਮੈਂ ਬਿਲਕੁਲ ਨਹੀਂ ਡਰਦਾ, ਮੇਰੇ ਭਾਵੇਂ ਗੋਲੀ ਵੱਜੇ। ਇਹ ਸਾਦਾ ਪਰਿਵਾਰ ਸੀ, ਕੁੜੀ ਮਾਡਲਿੰਗ ਕਰਦੀ ਸੀ, ਡਰੱਗ ਸਪਲਾਇਰ ਸੀ, ਹੋ ਸਕਦਾ ਉਹ ਸੈਕਸ ਸਪਲਾਇਰ ਵੀ ਹੋਵੇ, ਤਾਂ ਉਹਦੇ ਨਾਲ ਇਹ ਸਾਰਾ ਪ੍ਰਸ਼ਾਸਨ ਖੜਾ, ਸਾਰੇ ਇਨਵੋਲਵ ਆ ਉਹਦੇ ਨਾਲ, ਪਹਿਲੇ ਅਟੈਚਮੈਂਟ ਪੁਲਿਸ ਵਾਲੇ ਹੋਣਗੇ।
ਲੈ ਕੇ ਨਾ ਆ ਸਕਦੇ ਹੁਣ ਜੇ ਪੁਲਿਸ ਨਾ ਕਰਦੀ ਹੁੰਦੀ, ਮੁੰਡੇ ਫੜ ਕੇ ਲਿਆ ਸਕਦੀ, ਕੁਛ ਕਰ ਸਕਦੇ ਆ। ਉਹਦਾ ਮਾਂ ਪਿਓ ਕੋ ਛੱਡਿਆ ਹੈ, ਮਾਂ ਪਿਓ ਕੋ ਛੱਡਿਆ ਉਹਦਾ, ਤੇ ਫੜ ਕੇ ਕਿਉਂ ਨਹੀਂ ਲਿਆਉਂਦੇ? ਕੁੜੀ ਤਾਂ ਹੈਗੀ ਹੈ ਕਿ ਉਹ ਕਾਤਲ ਅਸਲ ਜਿਹੜੇ ਬਾਹਰ ਫਿਰਦੇ ਆ, ਕਿਉਂ ਨਹੀਂ ਫੜ ਕੇ ਲਿਆਉਂਦੇ ਉਹਨਾਂ ਨੂੰ?
ਜਿਨ੍ਹਾਂ ਨਾਲ ਮਿਲ ਕੇ ਉਹ ਕੁੜੀ ਨੇ ਕਤਲ ਕੀਤਾ, ਉਹ ਹਜੇ ਖੁੱਲ੍ਹੇਆਮ ਫਿਰਦੇ।
ਖੁੱਲ੍ਹੇ ਖੁੱਲ੍ਹੇ ਫਿਰਦੇ ਆ ਜੀ।
ਭਾਵੇਂ ਇੱਕ ਮਹੀਨਾ ਧਰਨਾ ਲਾਉਣਾ ਪੈ ਜੇ ਜਾਂ ਜਿੰਨਾ ਚਿਰ ਮਰਜ਼ੀ ਲਾਉਣਾ ਪੈ ਜੇ, ਅਸੀਂ ਲਾਸ਼ ਦਾ ਸੰਸਕਾਰ ਨਹੀਂ ਕਰਦੇ, ਸਾਡੀ ਉਹ ਮਿੱਟੀ ਆ। ਸਾਡਾ ਮੁੰਡਾ ਹੁਣ ਗਲੇ ਮਰ ਜੇ, ਕੁਛ ਹੋ ਜੇ, ਸਾਡੇ ਨੂੰ ਗਿਆ ਉਹ।
ਛੇਤੀ ਤੋਂ ਛੇਤੀ ਜਿਹੜੇ ਆਪਣੇ ਹੈਗੇ ਜ਼ਿੰਮੇਵਾਰ ਲੋਕ ਹੈ ਇਹ, ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਸਾਡਾ ਸਾਰਾ ਪਿੰਡ ਇੱਕ ਮੋਰੀ ਲੰਘੂਗਾ, ਬੱਚਾ ਬੱਚਾ। ਅਸੀਂ ਜਿੱਥੇ ਵੀ ਜਾਣਾ ਪਿਆ, ਕੋਈ ਸੜਕ ਜਾਮ ਕਰਨੀ ਪਈ, ਕੋਈ ਐਸਐਸਪੀ ਦਫ਼ਤਰ ਘੇਰਨਾ ਪਿਆ, ਅਸੀਂ ਘੇਰਾਂਗੇ, ਸਾਰਾ ਪਿੰਡ ਨਾਲ ਹੈ। ਇਹ ਤੋਂ ਮਾੜੀ ਗੱਲ ਕਿਤੇ ਹੋ ਹੀ ਨਹੀਂ ਸਕਦੀ।
ਬਾਈ, ਜਿਹਦਾ ਤਾਂ ਪੁੱਤ ਚੱਲ ਗਿਆ ਕੱਲਾ ਕੱਲਾ, ਉਹਦੇ ਲਈ ਤਾਂ ਸਾਰਾ ਕੁਝ ਖਤਮ ਹੋ ਜਾਂਦਾ ਵਾ। ਤੇ ਬਾਕੀ ਇਹ ਨਿਊਜ਼ ਜਿਹੜੀ ਅੱਜ ਦੀ ਨਿਊਜ਼ ਆਈ ਆ, ਉਹਦੇ ਵਿੱਚ ਸ਼ਾਇਦ ਲਿਖਿਆ ਹੋਇਆ ਸੀ ਕਿ ਇਹ ਮੁੰਡਾ ਫੜ ਲਿਆ ਗਿਆ ਵਾ, ਜਿਹੜਾ ਕੁੜੀ ਦੇ ਨਾਲ ਉਸ ਦਿਨ ਸ਼ਾਮਿਲ ਸੀ ਕਤਲਕਾਂਡ ਦੇ ਵਿੱਚ, ਉਹ ਮੁੰਡਾ ਫੜ ਲਿਆ ਗਿਆ ਵਾ। ਜਿਹੜੇ ਦੋ ਤਿੰਨ, ਦੋ ਕੁ ਜਣੇ ਕਹਿੰਦੇ ਹੋਰ ਸੀਗੇ ਤੇ ਉਹ ਭੱਜੇ ਹੋਏ ਨੇ। ਬਾਕੀ ਬਾਈ ਯਾਰ, ਆਪਣਾ ਤਾਂ ਇਹੀ ਆ ਬਾਈ ਕਿ ਲੋਕਾਂ ਦੀ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਨੇ। ਜਿਹੜੀ ਕੁੜੀ ਨੂੰ ਲੱਭਦੇ ਨੇ ਕਿ ਕੁੜੀ ਬਾਹਰ ਦੀ ਹੋਵੇ ਜਾਂ ਉਹਨੂੰ ਆਈਲੈਟਸ ਕਰਾ ਕੇ ਕਿ ਉਹ ਮੁੰਡਾ ਭੇਜ ਦਾਂਗੇ, ਤੇ ਉਹ ਤੋਂ ਮਾੜਾ ਜਿਹਾ ਪਰਹੇਜ਼ ਕਰੋ ਯਾਰ, ਕੋਈ ਫਾਇਦਾ ਨਹੀਂ ਗਾ। ਹੁਣ ਇਕਲੌਤਾ ਘਰ ਦਾ ਮੁੰਡਾ ਵਾ, ਇੰਨਾ ਸੋਹਣਾ, ਹੁਣ ਮਾਂ ਬਾਪ ਨੇ 28 ਸਾਲਾਂ ਦਾ ਉਹਨੂੰ ਕੀਤਾ ਵਾ ਤੇ ਐਂਡ ਤੇ ਆ ਕੇ ਇੱਕ ਕੁੜੀ ਨੇ ਆਹ ਕੰਮ ਕਰਤਾ। ਤੇ ਬਾਈ ਜੀ, ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ ਤੇ ਆਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀ ਪੰਜਾਬ ਨੂੰ ਲੈ ਕੇ ਜਿਹੜੀ ਛੋਟੀ ਛੋਟੀ ਨਿਊਜ਼ਾਂ ਨੇ, ਉਹ ਮੈਂ ਤੁਹਾਡੇ ਤੱਕ ਲਿਆਉਂਦਾ ਰਹੂੰਗਾ। ਤੇ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ।